ਬਲਾਕ ਔੜ ਤਹਿਤ ਪੈਂਦੇ ਪਿੰਡ ਗਰਚਾ ਵਿਖੇ ਉਸ ਵਕਤ ਵਿਵਾਦ ਖੜ੍ਹਾ ਹੋ ਗਿਆ, ਜਦੋਂ ਗ੍ਰਾਮ ਪੰਚਾਇਤ ਗਰਚਾ ਦੇ ਅਧਿਕਾਰਤ ਮੈਂਬਰ ਪੰਚਾਇਤ ਤੇ ਗ੍ਰਾਮ ਪੰਚਾਇਤ ਵੱਲੋਂ ਛੱਪੜ ਦੇ ਅੱਗੇ ਜੰਗਲਾ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ ਕਿ ਮੌਕੇ ਤੇ ਹੀ ਪਿੰਡ ਵਾਸੀ ਪਹੁੰਚ ਗਏ ਤੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਕਿਹਾ, ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ, ਕਿਉਂਕਿ ਉਹ ਅਜਿਹਾ ਹੋਣ ਨਾਲ ਪਾਣੀ ਬੈਕ ਘਰਾਂ ਵਿੱਚ ਜਾਵੇਗਾ ਤੇ ਇਸ ਦੀ ਸਾਫ਼ ਸਫਾਈ ਵੀ ਕੋਈ ਨਹੀਂ ਕਰੇਗਾ ਤੇ ਅਸੀਂ ਇਹ ਕੰਮ ਨਹੀਂ ਕਰਨ ਦੇਵਾਂਗੇ। ਮੌਕੇ ਤੇ ਹੀ ਬਲਾਕ ਵੱਲੋਂ ਅਧਿਕਾਰੀ ਪਹੁੰਚੇ ਤੇ ਪੰਚਾਇਤ ਵੱਲੋਂ ਕਿਹਾ ਗਿਆ ਕਿ ਇਹ ਕੰਮ ਸਰਕਾਰ ਦੀ ਸਕੀਮ ਤਹਿਤ ਹੀ ਕੀਤਾ ਜਾ ਰਿਹਾ ਹੈ ਤੇ ਜੇਕਰ ਪਿੰਡ ਵਾਸੀ ਇਸ ਨਾਲ ਸਹਿਮਤ ਨਹੀਂ ਹਨ ਤਾਂ ਅਸੀਂ ਕੰਮ ਨੂੰ ਰੋਕ ਦਿੰਦੇ ਹਾਂ, ਪਰ ਇਹ ਕੰਮ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਹੀ ਕਰ ਰਹੇ ਹਾਂ। ਕਾਫੀ ਵਾਦ ਵਿਵਾਦ ਹੋਣ ਤੋਂ ਬਾਅਦ ਇਸ ਕੰਮ ਨੂੰ ਪੰਚਾਇਤ ਵੱਲੋਂ ਫਿਲਹਾਲ ਰੋਕ ਦਿੱਤਾ ਗਿਆ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਨ ਦੀ।
ਆ ਮੀਂਹ ਪੈ ਜਾਵੇ ਤਾਂ ਤੁਹਾਡੇ ਸਾਹਮਣੇ ਹੋ ਜਾਣਾ ਇਹ।
ਮੈਨੂੰ ਕਹਿ ਗਿਆ ਬਲਾਕ ਵਾਲਾ, ਕਹਿੰਦਾ ਜੀ ਪਹਿਲਾਂ ਆਹ ਲਾ ਲੈਣਾ, ਫਿਰ ਆਹ ਲਾਵਾਂਗੇ, ਫਿਰ ਆਹ ਲਾਵਾਂਗੇ। ਮੈਂ ਕਿਹਾ ਤਾਂ ਤਾਂ ਫਿਰ ਸਾਰਾ ਪਿੰਡ ਡੁੱਬ ਗਿਆ।
ਆ ਡੁੱਬ ਜੂ ਹੈ, ਦੇਖੋ ਨਵਾਂ ਹੀ।
ਕੋਈ ਨਾ, ਕੋਈ ਨਾ ਜੀ, ਪੰਚਾਇਤ ਲਿਫਾਫੇ ਕਢਾਊਗੀ।
ਆ ਪੰਚਾਇਤ ਨੇ ਯਾਰ ਕਿੱਥੋਂ ਕਢਾ ਦੇਣੇ ਰਾਤ ਨੂੰ ਆ ਕੇ?
ਦੱਸੋ।
ਅੱਧੀ ਰਾਤ ਨੂੰ ਪੰਚਾਇਤ ਨੇ ਕਿੱਥੋਂ ਕੱਢਣੇ? ਕੋਈ ਨਹੀਂ ਆਉਂਦਾ ਹੈਗਾ।
ਉਹ ਮੈਂ ਕਿਹਾ ਇੱਥੇ ਤਾਂ ਦਿਨ ਨੂੰ ਨਹੀਂ ਕੋਈ
ਪਹਿਲੀ ਗੱਲ ਦਿਨੇ ਨਹੀਂ ਕੱਢਣਾ।
ਦਿਨੇ ਮੀਂਹ ਪੈਂਦੇ, ਕਿਹੜਾ ਇੱਥੇ ਨੂੰ ਆਉਂਦਾ?
ਉਹ ਹੋਟਲ ਸਾਹਿਬ ਤੇ ਆਈਆਂ, ਵਿੱਚੋਂ ਸੱਪ ਨਿਕਲੇ। ਉਹ ਸਾਫ਼ ਕਰ।
ਨਹੀਂ ਲੱਗਣੀ ਚਾਹੀਦੀ।
ਸਰਪੰਚ ਨਾਲ ਆ, ਬਿਲਕੁਲ ਨਹੀਂ ਲੱਗਣੀ।
ਅਸੀਂ ਲੱਗਣੀ ਚਾਹੀਦੀ ਗੱਲ, ਆਹ ਲੱਗਣੀ ਚਾਹੀਦੀ ਵਿੱਚ ਗੱਲ ਮਿਕਸ ਨਹੀਂ ਕਰਨੀ। ਬਸ ਮਿਕਸ ਦੀ ਗੱਲ, ਕੋਈ ਮਿਕਸ ਦੀ ਗੱਲ ਨਹੀਂ। ਆ ਨੀਵੇਂ ਡੁੱਬ ਗਿਆ, ਅੱਗੇ ਡੁੱਬ ਗਿਆ, ਹੋਰ ਡੁੱਬ ਜੂਗਾ। ਸਾਡਾ ਖਿਆਲ ਇਹ ਆ। ਬਸ ਠੀਕ ਆ।
ਇੱਥੇ ਗੱਲ ਨਿਬੇੜੋ।
ਹੋਰ ਗੱਲ ਕੋਈ ਮਿਕਸ ਨਹੀਂ ਕਰਨੀ।
ਇਹਨਾਂ ਨਾਲ ਨਹੀਂ ਗੱਲ ਹੋਈ ਜੀ, ਸਰਪੰਚ ਸਾਹਿਬ ਨੂੰ ਤਾਂ ਪਤਾ ਹੀ।
ਹਾਂ। ਆਪਣੀ ਗੱਲ।
ਹਮਾਰੇ ਕੰਧ ਗਿਰਨੇ ਕੋ ਆਈ ਪੜੀ, ਪਾਣੀ ਸਾਰਾ ਸਾਡੇ ਮੋਹਰੇ ਲੱਗਿਆ ਹੈ।
ਉਹੀ ਗੱਲ ਕਰਦੇ ਆ ਜੀ।
ਰਾਤ ਨੂੰ ਘਰ ਆਉਣਾ ਜੀ, ਰਾਤ ਨੂੰ। ਕਿੰਨੇ ਨਹੀਂ ਚੱਕਣਾ ਇਹ, ਕਿੰਨੇ ਨਹੀਂ ਚੱਕਣਾ?
ਨਾ, ਨਾ, ਨਾ।
ਜੇ ਬਰਸਾਤ ਆਣੀ ਕਹਿੰਦੇ ਚੱਕ ਦਿਓ।
ਉਤੋਂ ਮੀਂਹ ਪੈਂਦਾ ਹੋਵੇ ਤਾਂ ਉੱਤੇ ਦੂਆ।
ਮੈਂ ਤਾਂ ਕਹਿੰਦਾ ਆਪਣੇ ਝਰਨੇ ਨਹੀਂ ਨਿਕਲਦੇ ਹੈਗੇ ਦਰਾਂ ਮੋਹਰਲੇ ਲੋਕਾਂ ਤੋਂ।
ਬਿਲਕੁਲ ਝੂਠੀਆਂ ਗੱਲਾਂ ਨੇ।
ਭੇਜਣਾ ਮੈਂ ਤਾਂ ਇਹ ਕਹਿੰਦਾ।
ਆਹੋ, ਜਿਹੜੇ
ਜਾਂਦਾ ਜਾਣ ਦਿਓ।
ਐਨੇ ਟਾਈਮ ਤੋਂ ਜਾਂਦਾ ਆ।
ਕੀ ਗੱਲ ਹੈ ਤੁਹਾਡੀ?
ਇਹ ਜੀ ਆਪਣਾ ਪਾਣੀ ਬੜਾ ਨਾਰਮਲ ਤਰੀਕੇ ਨਾਲ ਜਾ ਰਿਹਾ ਸੀਗਾ।
ਹਾਂ।
ਕਿਸੇ ਨੂੰ ਪ੍ਰੋਬਲਮ ਨਹੀਂ ਪਿੰਡ ਦੇ ਬੰਦੇ ਨੂੰ। ਇਹ ਹੁਣ ਕੱਲ੍ਹ ਜਦੋਂ ਇਹਨਾਂ ਨੇ ਸੀਵਰੇਜ ਦਾ ਪੱਥਰ ਉੱਪਰ ਚੁੱਕਿਆ, ਤੇ ਮੈਂ ਆ ਕੇ ਪੁੱਛਿਆ ਇਹਨਾਂ ਨੂੰ, ਆਪਣੇ ਬੀਡੀਓ ਸਾਹਿਬ ਦੇ ਦਫ਼ਤਰ ਤੋਂ ਵੀ ਆਏ ਸੀ ਮੁਲਾਜ਼ਮ। ਉਹ ਕਹਿਣ ਲੱਗੇ ਜੀ ਅਸੀਂ ਇੱਥੇ ਜੰਗਲਾ ਲਾਣਾ, ਪਾਣੀ ਸਾਫ਼ ਕਰਨਾ ਚਾਹੁੰਦੇ ਹਾਂ। ਮੈਂ ਕਿਹਾ ਜੀ ਫਿਰ ਜਿਹੜੇ ਲਿਫਾਫੇ ਫਸੂਗੇ, ਉਹ ਤਾਂ ਪਾਣੀ ਬਲੌਕ ਹੋ ਗਿਆ। ਕਹਿੰਦੇ ਜੀ ਲਿਫਾਫੇ ਪੰਚਾਇਤ ਕਢਾਊਗੀ, ਅਸੀਂ ਕਢਾਵਾਂਗੇ, ਜੰਗਲਾ ਇੱਦਾਂ ਖੁੱਲ੍ਹ ਜਾਊ, ਜੰਗਲਾ ਇੱਦਾਂ ਖੁੱਲ੍ਹ ਜਾਊ। ਮੈਂ ਕਿਹਾ ਜੀ ਜਦੋਂ ਫਲੱਡ ਆਉਂਦਾ ਬਰਸਾਤ ਨੂੰ, ਰਾਤ ਨੂੰ, ਉਹ ਕੌਣ ਖੋਲ੍ਹੂ ਆ ਕੇ, ਕੌਣ ਕੱਢੂਗਾ ਇਹਨੂੰ? ਇੱਥੇ ਤਾਂ ਦਿਨ ਨੂੰ ਨਹੀਂ ਕਕਾਂਦਾ, ਕਹਿੰਦੇ ਵਿੱਚ ਸੱਪ ਵੜਦੇ ਆ। ਉਹ ਬਰਸਾਤਾਂ ਨੂੰ ਅਸੀਂ ਝਰਨਾ ਸਾਫ਼ ਕਰਾਇਆ, ਅਸੀਂ 1000 ਰੁਪਏ ਮੁੰਡੇ ਨੂੰ ਦੇ ਹਟੇ, ਕਹਿੰਦਾ ਮੈਂ ਸੱਪ ਲੜਾਣੇ ਆ, ਮੈਂ ਨਹੀਂ ਇਹ ਕੰਮ ਕਰਨਾ।
ਇਹ ਤਾਂ ਪਾਣੀ ਜਾਂਦੇ ਜਾਂਦੇ ਨੂੰ ਰੋਕਣ ਦੀ ਕੰਮ ਹੋ ਗਿਆ ਗਵਰਨਮੈਂਟ ਦਾ। ਹਾਂਜੀ, ਇਹ ਨਹੀਂ ਮੈਨੂੰ ਪਤਾ ਕਿਹਦੀ ਪ੍ਰਪੋਜ਼ਲ ਆ, ਕੌਣ ਇਹਨੂੰ ਸਪੋਰਟ ਕਰ ਰਿਹਾ, ਕੌਣ ਇਹਦੇ ਹੱਕ ਦਾ। ਇਹ ਤਾਂ ਸਾਰੇ ਕਲੋਨੀ ਵਾਲੇ ਕਹਿੰਦੇ ਡੁੱਬ ਜਾਣਾ ਅਸੀਂ। ਇਹ ਕਹਿੰਦੇ ਸਾਨੂੰ ਤਾਂ ਪਤਾ ਹੀ ਅੱਜ ਲੱਗਾ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜੇ ਇਹਦੇ ਵਿੱਚ ਜੰਗਲਾ ਲੱਗਦਾ, ਲਿਫਾਫੇ ਫਸਦੇ ਤਾਂ ਪਾਣੀ ਬੈਕ ਜਾਂਦਾ।
ਬੈਕ ਜਾਊਗਾ ਜੀ, ਇਹ ਸੀਵਰੇਜ ਸਾਰਾ ਹੀ ਪਿੰਡ ਨੂੰ ਡੁੱਬੂਗਾ।
ਬੰਦ ਹੋ ਜਾਣਾ।
ਇਹ ਸੀਵਰੇਜ ਬੜਾ ਕਮਜ਼ੋਰ ਹੈ, 9 ਇੰਚੀ ਦੀ ਕੰਧਾਂ, ਅੰਦਰੋਂ ਲਿਪਿਆ, ਬਾਹਰੋਂ ਸਭ ਉਦਾਂ ਹੀ ਆ। ਇਹ ਤਾਂ ਲੀਕ ਕਰਦਾ ਆ। ਹਾਂਜੀ, ਲੋਕਾਂ ਸਾਰਿਆਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਬਰਸਾਤ ਆਉਂਦੀ ਆ। ਇਹ ਕੱਲ੍ਹ ਨੂੰ ਇਹ ਕਹਿੰਦੇ ਸਾਰੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਅਸੀਂ ਤਾਂ ਕੱਲ੍ਹ ਹੀ ਰੋਕ ਦੇਣਾ ਸੀਗਾ।
ਠੀਕ ਹੈ, ਕੀ ਮਾਮਲਾ, ਕੀ ਕਹਿਣਾ ਚਾਹੁੰਦੇ ਆ?
ਮੈਂ ਜੀ ਸੁਖਦੇਵ ਸਿੰਘ ਜੀ ਆਪਣੇ ਬੋਲ ਰਿਹਾ ਜੀ ਗਰਚਿਆਂ ਤੋਂ। ਇਹ ਜਿਹੜੇ ਨਾਲੇ ਆ ਆਪਣੇ ਨਾਲੇ ਜਿਹੜੇ ਸਦੀਆਂ ਪੁਰਾਣੇ ਬਣੇ ਹੋ ਆ, ਇਹ ਮੇਰੇ ਹਿਸਾਬ ਨਾਲ 15-20 ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ, ਤੇ ਇਹਦੇ 'ਚ ਕਦੀ ਪ੍ਰੋਬਲਮ ਨਹੀਂ ਆਈ ਜਿਹੜੀ ਪਾਣੀ ਦੀ। ਇਹ ਨਾਲੇ ਇਹ ਜਿਹੜੇ ਸਾਡੇ ਪੰਚਾਇਤ ਦਾ ਤਾਂ ਹੱਕ ਹੀ ਨਹੀਂ ਬਣਦਾ ਇਹਦੇ ਤੇ। ਇਹ ਜਿਹੜਾ ਇਹਨੂੰ ਜਾਲਾ ਲਾਉਣਾ ਇਹਨੂੰ ਜਾਂ ਕੁਝ ਵੀ ਕਰਨਾ ਇਹਨੂੰ, ਇਹ ਸੈਂਟਰ ਗੌਰਮੈਂਟ ਦਾ ਕੰਮ ਆ।
ਨਹੀਂ, ਪੰਚਾਇਤ ਉਹ ਪੰਚਾਇਤ ਮਤਲਬ ਮਤਾ ਪਾ ਕੇ ਜਾਂ ਕੁਝ ਨਹੀਂ ਇਹਨੂੰ ਅੱਛਾ।
ਪੰਚਾਇਤ ਨਹੀਂ ਕਰ ਸਕਦੀ ਇਹਨੂੰ, ਕੋਈ ਨਹੀਂ। ਨਾ, ਨਾ, ਕੁਝ ਨਹੀਂ ਕਰ ਸਕਦੇ। ਤੇ ਇਹ ਜਿਹੜੇ ਆ ਜਿਹੜਾ ਹਿਸਾਬ ਕਿਤਾਬ ਆ,
ਇਹ ਰੋਕਿਆ ਕਿਉਂ ਜਾ ਰਿਹਾ ਆ?
ਰੋਕਿਆ ਇਸ ਕਰਕੇ ਜਿਹੜਾ ਪਿੱਛੇ ਬੈਕ ਪਾਣੀ ਆਏਗਾ, ਜਿੰਨਾ ਵੀ ਪਿੱਛੇ ਨੂੰ ਪਾਣੀ ਜਾਏਗਾ, ਲੋਕਾਂ ਦੇ ਘਰਾਂ 'ਚ ਪਾਣੀ ਵੜੇਗਾ, ਲੋਕਾਂ ਨੂੰ ਪ੍ਰੋਬਲਮ ਆਏਗੀ। ਸਾਨੂੰ ਨਹੀਂ ਇਹ, ਅਸੀਂ ਕਹਿੰਦੇ ਵੀ ਸਮੂਥਲੀ ਚੱਲੇ। ਜਦੋਂ ਬਰਸਾਤਾਂ ਦੇ ਵਿੱਚ ਪਾਣੀ ਆਉਣਾ, ਜਦੋਂ ਜਾਲਾ ਲੱਗਾ ਹੋਏਗਾ, ਵਿੱਚ ਬੋਤਲਾਂ ਆਉਣਗੀਆਂ, ਵਿੱਚ ਕੁਝ ਹੋਰ ਆਏਗਾ, ਬੈਕ ਪਿੱਛੇ ਨੂੰ ਪਾਣੀ ਜਿਹੜੇ ਨੇ ਇਹਦੀ ਸਫਾਈ ਹੋਣੀ ਚਾਹੀਦੀ ਆ। ਤੇ ਜਿਹੜਾ ਸਫਾਈ ਹੋਏਗੀ ਤਾਂ ਗਾਹਾਂ ਪੇ ਮੈਂ ਕਹਿੰਦਾ ਵਧੀਆ, ਜਿੱਦਾਂ ਸਾਡੇ ਗੁਆਂਢ ਦੇ ਵਿੱਚ ਮਾਲਾ ਹੀ ਬਣਿਆ ਤੇ ਇਹ ਬਹੁਤ ਵਧੀਆ ਬਣਿਆ ਛੱਪੜ। ਇਦਾਂ ਦਾ ਛੱਪੜ ਗਰਚਿਆਂ ਦੇ ਵਿੱਚ ਵੀ ਬਣਾਏ ਜਾਣ, ਦੋ ਤਿੰਨ ਛੱਪੜ ਬਣਾਈ ਜਾਣ ਤੇ ਪ੍ਰੋਬਲਮ ਹੀ ਨਾ ਆਵੇ ਪਾਣੀ ਦੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਛੱਪੜਾਂ ਦਾ ਹੀ ਸੁਧਾਰ ਕਰ ਦਿੱਤਾ ਜਾਵੇ ਤੇ ਪਾਣੀ ਦੀ ਨਿਕਾਸੀ ਸਿੱਧੀ ਹੋ ਸਕਦੀ
ਸਿੱਧੀ ਹੋ ਸਕਦੀ ਹੈ। ਜਿੱਦਾਂ ਹੁਣ ਇਹ ਸਾਡੇ ਪਿੱਛੋਂ ਪਾਣੀ ਕਿਲੋਮੀਟਰ ਤੋਂ ਆ ਰਿਹਾ ਇੱਕ। ਜੇ ਇੱਥੋਂ ਬੰਦ ਕਰ ਦੋਗੇ ਤੁਸੀਂ, ਜਾਲਾ ਲਾ ਦੋਗੇ, ਤੇ ਇਹ ਜਦੋਂ ਪਾਣੀ ਰੁਕਣਾ, ਲੋਕਾਂ ਦੇ ਘਰਾਂ 'ਚ ਪਾਣੀ ਰੁਕੇਗਾ।
ਨਹੀਂ, ਤੁਸੀਂ ਇਸ ਕੰਮ ਨੂੰ ਫਿਰ ਮਤਲਬ ਕਿ ਨਹੀਂ ਹੋਣ ਦਓਗੇ?
ਨਹੀਂ ਹੋਣ ਦਿੰਦੇ ਅਸੀਂ ਪਿੰਡ ਵਾਸੀਆਂ ਵੱਲੋਂ।
ਠੀਕ ਹੈ। ਹਾਂਜੀ, ਆਪਣੇ ਭਾਜੀ, ਇਹ ਕੀ ਮਾਮਲਾ ਹੈਗਾ ਆ?
ਇਹ ਮਾਮਲਾ ਇੱਦਾਂ ਆ, ਇਸ ਕੋਈ ਸਕੀਮ ਆਈ ਆ, ਸਰਕਾਰੀ ਸਕੀਮ ਹੈ ਇਹ ਕਿ ਪਿੰਡਾਂ ਛੱਪੜਾਂ ਦੇ ਮੂਹਰੇ ਜਾਲੇ ਲਾਉਣ ਤਾਂ ਕਿ ਪਾਣੀ ਪੁਣ ਹੋ ਕੇ ਜਾਵੇ। ਪਰ ਸਾਡੇ ਆਪਣੇ ਗਰਚਾ ਪਿੰਡ ਦੇ ਲੋਕਾਂ ਨੂੰ ਆਪਣੇ ਨੂੰ ਇਤਰਾਜ਼ ਹੈ ਵੀ ਇਹ ਬਲੌਕ ਹੋ ਜਾਊਗਾ, ਉਹਨਾਂ ਪਿੰਡ ਡੁੱਬਣ ਦਾ ਖਤਰਾ ਆ, ਇਸ ਕਰਕੇ ਜੰਗਲੇ ਨਾ ਲਾਏ ਜਾਣ।
ਤੇ ਹੁਣ ਤੁਸੀਂ ਕਿੱਥੇ ਤੱਕ ਗੱਲ ਪਹੁੰਚੀ ਹੈ?
ਹਾਲੇ ਗੱਲ ਆਪਣੇ ਲਾਣ ਲੱਗੇ ਸੀਗੇ, ਹਾਲੇ ਗੱਲ ਆਪਾਂ ਇਹਨੂੰ ਛੱਡ ਦਿੱਤਾ ਆ। ਕੋਸ਼ਿਸ਼ ਕਰਾਂਗੇ ਆਪਾਂ ਤਾਂ ਪਿੰਡ ਤੇ, ਜਿੱਦਾਂ ਪਿੰਡ ਦੇ ਖੁਸ਼ ਆ, ਉਹਨਾਂ ਦੀ ਖੁਸ਼ੀ ਖੁਸ਼ ਆ। ਜੇਕਰ ਉਹ ਚਾਹੁੰਦੇ ਨਹੀਂ ਲਵਾਉਣਾ ਤਾਂ ਉਹਨਾਂ ਦੀ ਮਰਜ਼ੀ ਹੈ, ਹਨਾ।
ਤੁਹਾਡੇ ਕਹਿਣ ਦਾ ਮਤਲਬ ਪਿੰਡ ਦੀ ਸਹਿਮਤੀ ਨਾਲ ਹੀ ਤੁਸੀਂ ਇਹ ਕਰੋਗੇ?
ਹਾਂ, ਪਿੰਡ ਦੀ ਸਹਿਮਤੀ ਨਾਲ ਹੀ ਕਰੂੰਗਾ ਮੈਂ, ਬਿਲਕੁਲ।
ਠੀਕ ਹੈ। ਹਾਂਜੀ।
ਸਰ, ਨਾਮ ਹਰਮੇਸ਼ ਲਾਲ ਹੈ ਜੀ ਮੇਰਾ।
ਉਹਦਾ ਕੀ ਹੈ?
ਉਹਦਾ ਮੇਰਾ GSS gram ਸੇਵਕ ਹੈ ਜੀ।
ਠੀਕ ਹੈ, ਇਹ ਕੀ ਮਾਮਲਾ ਸੀਗਾ?
ਇਹ ਮਾਮਲਾ ਜੀ ਇੱਦਾਂ ਹੁਣ ਜਿੱਦਾਂ ਮਤਲਬ ਸਰਕਾਰ ਵੱਲੋਂ ਸੀਗਾ ਆਰਡਰ ਸਾਨੂੰ, ਸੈਂਟਰ ਸਰਕਾਰ ਦੀ ਸਕੀਮ ਹੈ ਜੀ।
ਅੱਛਾ।
ਇਹ ਰੀਚਾਰਜ ਦਾ ਪਾਣੀ ਨਾ ਛੱਪੜਾਂ ਦਾ ਰੀਚਾਰਜ ਹੋ ਕੇ ਜਾਂਦਾ ਛੱਪੜਾਂ ਜਿੱਦਾਂ ਜੋ ਪਿੱਛੇ ਗੰਦਗੀ ਨਾਲਿਆਂ ਦੀ, ਉਹ ਸਟੋਕ ਹੋ ਜਾਂਦੀ ਆ, ਇਸ ਕਰਕੇ ਪਾਣੀ ਰੀਚਾਰਜ ਹੋ ਕੇ ਵਿੱਚ ਜਾਂਦਾ। ਹੁਣ ਚਲੋ ਅਸੀਂ ਮੌਕਾ ਆ ਕੇ ਦੇਖਿਆ, ਹੁਣ ਪਿੰਡ ਵਾਲਿਆਂ ਜੋ ਸਹਿਮਤੀ ਆ ਪੰਚਾਇਤ ਦੀ, ਉਹਦੇ ਤੇ ਹੁਣ ਦੇਖਦੇ ਆ ਜਿੱਦਾਂ ਇਹਨਾਂ ਦੀ।
ਕਹਿਣ ਦਾ ਮਤਲਬ ਹੈ ਜੋ ਪੰਚਾਇਤ ਜਾਂ ਪਿੰਡ ਵਾਲਿਆਂ ਦਾ ਆਏਗਾ
ਇਹਨਾਂ ਦਾ ਦੇਖ ਲੈਂਦੇ ਹਾਂ ਜੀ, ਇਹਨਾਂ ਦੀ ਸਹਿਮਤੀ ਨਾਲ ਹੀ ਚੱਲਾਂਗੇ ਅਸੀਂ।
ਠੀਕ ਹੈ। Nawanshahr Doaba YouTube channel, ਸੰਪਰਕ 9876379499।